ਦੋਸਤੋ, ਕੀ ਹਾਲ ਚਾਲ ਜੋ? ਠੀਕ ਠਾਕ ਜੋ? ਮੈਂ ਉਮੀਦ ਕਰਦਾ ਕਿ ਸਭ ਠੀਕ ਠਾਕ ਹੋ ਜੋ। ਦੋਸਤੋ, ਧੁੰਦ ਬੜੀ ਪੈ ਰਹੀ ਜੋ, ਬੜੇ ਧਿਆਨ ਨਾਲ। ਧੁੰਦ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਇੱਧਰ ਸਾਡੇ ਏਰੀਏ 'ਚ ਤੇ ਬਹੁਤ ਜ਼ਿਆਦਾ ਜਿਹੜੀ ਧੁੰਦ ਪੈਂਦੀ। ਅਗਾੜੀ ਜਿਹੜਾ ਬੰਦੇ ਤੋਂ ਬੰਦਾ ਨਹੀਂ ਜਿਹੜਾ ਨਜ਼ਰ ਆਉਂਦਾ, ਬੰਦੇ ਤੋਂ ਬੰਦਾ ਨਹੀਂ ਜਿਹੜਾ ਅਗਾੜੀ ਨਜ਼ਰ ਆਉਣ ਡਿਆ। ਤੇ ਮੇਰੇ ਜਿਹੜੇ ਵੀ ਭੈਣ ਭਰਾ ਆਉਂਦੇ ਜਾਂਦੇ ਆ ਨਾ, ਤੇ ਬੜਾ ਧਿਆਨ ਦੇ ਨਾਲ, ਆਪਣੀ ਸਾਵਧਾਨੀ ਦੇ ਨਾਲ ਚੱਲੋ ਕਿ ਬਹੁਤ ਜ਼ਿਆਦਾ ਜਿਹੜੇ ਧੁੰਦ ਦੇ ਕਾਰਨ ਜਿਹੜੇ ਨੁਕਸਾਨ ਹੋ ਰਹੇ ਨੇ, ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਨੇ। ਇੱਕ ਠੰਡ ਵੀ ਬਹੁਤ ਜ਼ਿਆਦਾ ਆ ਤੇ ਆਪਣਾ ਜਿੰਨਾ ਵੀ ਬਚ ਬਚਾ ਕੇ ਰਿਹਾ ਜਾਂਦਾ, ਬਚ ਬਚਾ ਕੇ ਰਹੋ ਜਿੰਨਾ ਵੀ। ਜੇ ਕੋਈ ਭੈਣ ਭਰਾ ਸਾਡਾ ਕੋਈ ਮੋਟਰਸਾਈਕਲ ਤੇ, ਕੋਈ ਗੱਡੀ ਤੇ ਜਾਂਦਾ ਵਾ, ਆਪਣੀ ਪੂਰੀ ਸਾਵਧਾਨੀ ਨਾਲ ਚੱਲੋ, ਕਾਹਲੀ ਨਾ ਕਰੋ। ਦਸ ਮਿੰਟ ਲੇਟ ਜ਼ਰੂਰ ਹੋ ਜਾਓਗੇ ਤੇ ਪਰ ਕਾਹਲੀ ਨਾ ਚੱਲ, ਕਾਹਲੀ ਨਾਲ ਨਾ ਚੱਲੋ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ, ਉਹਦੇ ਕਾਰਨ ਜਿਹੜੇ ਨੁਕਸਾਨ ਬਹੁਤ ਜ਼ਿਆਦਾ ਹੋ ਰਹੇ ਨੇ। ਇਸ ਕਰਕੇ ਜਿਹੜੇ ਵੀ ਮੇਰੇ ਭੈਣ ਭਰਾ ਵਾ, ਜ਼ਰੂਰ ਇਸ ਗੱਲ ਤੇ ਗੌਰ ਕਰਨ ਵੀ ਜਿੰਨਾ ਵੀ ਹੋ ਸਕਦਾ ਵਾ ਆਪਣੀ ਜਿਹੜੀ ਸਾਵਧਾਨੀ ਨਾਲ ਚੱਲਣ। ਸਾਡੇ ਨਾ ਕੱਲ੍ਹ ਦੀ ਗੱਲ ਆ, ਬਹੁਤ ਤਕੜਾ ਜਿਹੜਾ ਐਕਸੀਡੈਂਟ ਹੋਇਆ ਵਾ, ਜਿਹਦੇ ਕਾਰਨ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੱਜਾ ਤੇ ਜਿਹੜਾ ਟਕਰਾਰ ਹੋਇਆ ਵਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਇਸ ਕਰਕੇ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਦਸ ਮਿੰਟ ਲੇਟ ਹੋ ਜਾਓਗੇ, ਕੋਈ ਚੱਕਰ ਨਹੀਂ, ਪਰ ਕਾਹਲੀ ਨਾ ਕਰੋ। ਇੱਕ ਠੰਡ ਬਹੁਤ ਜ਼ਿਆਦਾ, ਹੱਥ ਜਿਹੜੇ ਬਹੁਤ ਜ਼ਿਆਦਾ ਠਰ ਜਾਂਦੇ ਆ। ਅੱਜ ਕੱਲ੍ਹ ਦੇ ਜਿਹੜੇ ਚਲੋ ਸਿਆਣੇ ਬੰਦੇ ਤੇ ਬੜੇ ਸਾਵਧਾਨੀ ਨਾਲ ਚੱਲਦੇ ਆ, ਤੇ ਜਿਹੜੇ ਸਾਡੇ ਅੱਜ ਕੱਲ੍ਹ ਦੇ ਨਵੀਂ ਪੀੜ੍ਹੀ ਦੇ ਮੁੰਡੇ ਆ, ਚੌਦਾਂ ਪੰਦਰਾਂ ਸਾਲਾਂ ਦੇ, ਹੌਲੇ ਦਸਾਂ ਬਾਰਾਂ ਸਾਲਾਂ ਦੇ, ਕਈਆਂ ਦੇ ਪੈਰ ਵੀ ਨਹੀਂ ਲੱਗਦੇ ਤੇ ਉਹ ਮੋਟਰਸਾਈਕਲ ਚਲਾਉਂਦੇ ਆ। ਇਸ ਕਰਕੇ ਜਿਹੜਾ ਆਪਣੇ ਬੱਚਿਆਂ ਤੇ ਵੀ ਜਿਹੜਾ ਕੰਟਰੋਲ ਕਰੋ ਕਿ ਜਿਹੜੇ ਠੰਡ ਬਹੁਤ ਜ਼ਿਆਦਾ ਆ, ਧੁੰਦ ਬਹੁਤ ਪੈ ਰਹੀ ਆ, ਕਿ ਉਹ ਜਿਹੜੇ ਉਹ ਮੋਟਰਸਾਈਕਲ ਦੀ ਜਿਹੜੀ ਸਵਾਰੀ ਨਾ ਕਰਨ। ਇੱਕ ਜਦੋਂ ਹੱਥ ਹੱਥ ਜਾਂਦੇ ਠਰ, ਸਿਆਣਾ ਬੰਦਾ ਤਾਂ ਚੱਲ ਮਾੜਾ ਮੋੜ ਚਲਾ ਲੈਂਦਾ, ਤੇ ਜਿਹੜੇ ਜਿਹੜੇ ਆਪਣੇ ਬੱਚੇ ਆ ਛੋਟੇ, ਕਈ ਹੁਣ ਦਸ ਦਸ ਬਾਰਾਂ ਬਾਰਾਂ ਸਾਲਾਂ ਦੇ ਜਿਹੜੇ ਮੋਟਰਸਾਈਕਲ ਚਲਾਈ ਜਾਂਦੇ ਆ, ਉਹ ਜਦੋਂ ਹੱਥ ਜਾਂਦੇ ਠਰ ਉਹਨਾਂ ਤੋਂ ਐਟੋਮੈਟਿਕ ਜਿਹੜਾ ਵਾ ਮੋਟਰਸਾਈਕਲ ਜਿਹੜਾ ਵਾ ਡੋਲ ਜਾਂਦਾ। ਇਸ ਕਰਕੇ ਆਪਣੇ ਬੱਚਿਆਂ ਤੇ ਵੀ ਨਿਗਾਹ ਰੱਖੋ। ਜਿੰਨਾ ਚਿਰ ਠੰਡ ਆ, ਜਿੰਨਾ ਚਿਰ ਧੁੰਦ ਦਾ ਮੌਸਮ ਆ, ਓਨਾ ਚਿਰ ਤੇ ਆਪਣੇ ਬੱਚਿਆਂ ਨੂੰ ਜਿਹੜਾ ਵਾ ਮੋਟਰਸਾਈਕਲ ਦੇ ਨੇੜੇ ਬਿਲਕੁਲ ਨਾ ਆਉਣ ਦਿਓ।
ਬਿਲਕੁਲ ਨਾ ਆਉਣ ਦਿਓ। ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੋ ਧੁੰਦ ਦੇ ਕਾਰਨ, ਠੰਡ ਦੇ ਕਾਰਨ, ਅਤੇ ਇਸ ਕਰਕੇ ਸਾਵਧਾਨ ਰਹੋ। ਆਪਣੇ ਬੱਚਿਆਂ 'ਤੇ ਪੂਰੀ ਨਿਗਾਹ ਰੱਖੋ। ਬੱਚੇ ਆਪਣੇ ਦੱਸਦੇ ਆਪਾਂ ਨੂੰ ਕੁਝ ਹੋਰ ਆ ਅਤੇ ਕਰਦੇ ਕੁਝ ਹੋਰ ਆ। ਕਹਿ ਦਿੰਦੇ ਅਸੀਂ ਉੱਥੇ ਗਏ, ਇੱਥੇ ਗਏ, ਅਤੇ ਪਤਾ ਨਹੀਂ ਵੀ ਕਿਹੜੂ ਇਹਨਾਂ ਤਿਆਰ ਹੋ ਜਾਣਾ। ਇਸ ਕਰਕੇ ਆਪਣੇ ਬੱਚਿਆਂ 'ਤੇ ਜਿਹੜੀ ਫੁੱਲ ਬਾਟਾ ਫੁੱਲ ਨਿਗਾਹ ਰੱਖੋ। ਅਤੇ ਬਾਕੀ ਸਾਰੇ ਮੈਂ ਆਸ ਕਰਦਾ ਸਾਰੇ ਜਿਹੜੇ ਸਾਡੇ ਭੈਣ ਭਰਾ ਸਾਰੇ ਠੀਕ ਠਾਕ ਹੋ ਜਾਣ। ਧੁੰਦ ਦੇ ਕਾਰਨ ਜਿਹੜਾ ਬਹੁਤ, ਮੈਂ ਅੱਗੇ ਵੀ ਬੋਲਦਾ ਵੀ ਜਿਹੜਾ ਸਾਡੇ ਇੱਧਰ ਇਲਾਕੇ 'ਚ ਬਹੁਤ ਤਕੜਾ ਜਿਹੜਾ ਐਕਸੀਡੈਂਟ ਹੋਇਆ, ਜਿਹਦੇ ਕਾਰਨ ਗੰਭੀਰ ਹੀ ਦੋ ਮੌਤਾਂ ਹੋ ਚੁੱਕੀਆਂ ਵਾ। ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਪਣੇ ਸਾਰੇ ਭੈਣ ਭਰਾ ਵਾ ਅਤੇ ਜਿੰਨਾ ਵੀ ਸਾਵਧਾਨੀ ਨਾਲ ਚੱਲਿਆ ਜਾਂਦਾ ਵਾ, ਠੰਡ ਬਹੁਤ ਜ਼ਿਆਦਾ ਵਾ, ਧੁੰਦ ਬਹੁਤ ਜ਼ਿਆਦਾ ਪੈਂਦੀ ਆ, ਜਿੰਨਾ ਵੀ ਹੋ ਸਕਦਾ ਆਪਣਾ ਬਚ ਬਚਾ ਕੇ ਚੱਲੋ। ਬੱਚੇ ਨਹੀਂ ਮੰਨਦੇ, ਪਰ ਉਹਨਾਂ 'ਤੇ ਕੰਟਰੋਲ ਪੂਰਾ ਕਰੋ। ਬੱਚੇ ਝੂਠ ਮਾਰ ਕੇ ਚੱਲ ਜਾਂਦੇ, ਇੱਥੇ ਚੱਲੇ ਸੀ, ਉੱਥੇ ਚੱਲੇ, ਅਸੀਂ ਮੇਲੇ ਚੱਲੇ ਹਾਂ, ਅਸੀਂ ਉੱਥੇ ਚੱਲੇ ਹਾਂ, ਅਤੇ ਪਰ ਆਪਣੇ ਬੱਚਿਆਂ 'ਤੇ ਨਿਗਾਹ ਫੁੱਲ ਰੱਖੋ। ਹਾਂਜੀ, ਹੈਲੋ ਬ੍ਰਦਰ, ਸੈਡ ਵੀਡੀਓ। ਹਾਂਜੀ, ਕੀ ਹਾਲ ਵੀਰ ਜੀ? ਹੋਰ ਸੁਣਾਓ, ਠੀਕ ਠਾਕ ਜੋ? ਅਤੇ ਆਪਣੇ ਬੱਚਿਆਂ ਦੀ ਜਿਹੜੀ ਨਿਗਰਾਨੀ ਰੱਖੋ। ਬਸ ਇੰਨੀਆਂ ਗੱਲਾਂ ਆਪਾਂ ਕਵਾਂਗੇ ਅੱਜ। ਧੰਨਵਾਦ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਨਾਲ ਕਰ ਦਿਓ ਲਾਈਕ, ਨਾਲ ਮੇਰੇ ਜਿਹੜੇ ਵੀ ਭੈਣ ਭਰਾ ਕਮੈਂਟ ਜ਼ਰੂਰ ਕਰਿਆ ਕਰੋ।